ਇਸ ਵੇਲੇ ਦੀ ਵੱਡੀ ਖਬਰ ਆ ਰਹੀ ਜੀ ਗੁਰਦਾਸਪੁਰ ਦੇ ਵੇਰਕਾ ਮਿਲਕ ਪਲਾਂਟ ਤੋਂ ਬਾਹਰ, ਜਿੱਥੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਤੇ ਦੋ ਰੌਂਦ ਫਾਇਰ ਕੀਤੇ ਜਾਂਦੇ ਨੇ ਅਤੇ ਇੱਕ ਮੁਲਾਜ਼ਮ ਜੋ ਕਿ ਪ੍ਰਾਈਵੇਟ ਠੇਕੇਦਾਰ ਦਾ ਮੁਲਾਜ਼ਮ ਸੀ ਅਤੇ ਉਸਨੇ ਗੱਡੀ ਜਿਹੜੀ ਵੇਰਕਾ ਮਿਲਕ ਪਲਾਂਟ ਤੋਂ ਬਾਹਰ ਕੱਢਦੇ ਸਮੇਂ ਉਸ ਦੇ ਉੱਤੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਦੋ ਫਾਇਰ ਕਰਨ ਤੋਂ ਬਾਅਦ ਉਸ ਦੀ ਗੱਡੀ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਦੱਸਣਯੋਗ ਗੱਲ ਇਹ ਵੀ ਹੈ ਕਿ ਉੱਥੇ ਜੋ ਮੋਟਰਸਾਈਕਲ ਤੇ ਆਉਂਦੇ ਨੇ, ਉਹ ਮੋਟਰਸਾਈਕਲ ਜਿਹੜਾ ਇੱਥੇ ਲਗਾ ਕੇ ਉਸ ਦੀ ਗੱਡੀ ਜਿਹੜੀ ਆ ਜਿੰਨ ਦੱਸੀ ਜਾ ਰਹੀ ਆ ਅਤੇ ਉਸ ਨੂੰ ਲੈ ਕੇ ਗੁਰਦਾਸਪੁਰ ਵੱਲ ਨੂੰ ਭੱਜ ਜਾਂਦੇ ਨੇ। ਇੱਥੇ ਮੌਕੇ ਤੇ ਪਹੁੰਚੀ ਪੁਲਿਸ ਜਾਂਚ ਕਰ ਰਹੀ ਹੈ ਤੇ ਕੀ ਕੋਈ ਜਾਣਕਾਰੀ ਮਿਲਦੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਨਾਮ ਦੀ ਰਿਪੋਰਟ, ਗੁਰਦਾਸਪੁਰ। ਭਾਈ, ਕੀ ਮਸਲਾ ਕੀ ਹੋਇਆ ਜੀ ਸਾਰਾ?
ਕੁਛ ਨਹੀਂ ਭਾਜੀ, ਇੱਥੋਂ ਆਣ ਕੇ ਗੱਡੀ 'ਚ ਆਣ ਕੇ ਬੈਠਾ, ਸਲਫੀ ਮਾਰਿਆ, ਗੇਅਰ ਪਾ ਕੇ ਤੁਰਨ ਲੱਗੇ ਤੇ ਨਾਲ ਹੀ ਤਿੰਨ ਮੁੰਡੇ ਆਏ।
ਗੱਡੀ ਕਿਹੜੀ ਸੀਗੀ?
ਜਿੰਨ।
ਜਿੰਨ ਗੱਡੀ।
ਹਾਂਜੀ।
ਤੁਸੀਂ ਇੱਥੇ ਹੀ ਕਰਦੇ ਹੋ?
ਪਲਾਂਟ ਤੋਂ, ਮਿਲਕ ਪਲਾਂਟ ਤੋਂ।
ਕਿੱਥੇ ਜਾ ਰਹੇ ਸੀ?
ਘਰ ਚੱਲੇ ਸੀ ਬਸ ਹੁਣ।
ਕੀ ਨਾਮ ਜੀ ਆਪਣਾ?
ਹਰਪ੍ਰੀਤ ਸਿੰਘ।
ਅੱਛਾ, ਤੇ ਕਿ ਕਿੰਨੇ ਬੰਦੇ ਸੀਗੇ ਆਏ ਜਿਹੜੇ?
ਤਿੰਨ।
ਤਿੰਨ ਬੰਦੇ ਸੀ?
ਤਿੰਨਾਂ ਨੇ ਮੂੰਹ ਬੰਨੇ ਨੇ, ਮੋਨੇ ਨੇ।
ਕਾਹਦੇ ਉੱਤੇ ਸੀਗੇ?
ਮੋਟਰਸਾਈਕਲ ਤੇ, ਮੋਟਰਸਾਈਕਲ ਉਹ ਲੱਗਾ।
ਮੋਟਰਸਾਈਕਲ ਇੱਥੇ ਲੱਗਾ ਵਾ ਤੇ ਗੱਡੀ ਲੈ ਕੇ ਫਰਾਰ ਹੋ ਗਏ ਨੇ?
ਮੋਟਰਸਾਈਕਲ ਇੱਥੇ। ਗੱਡੀ ਲੈ ਕੇ ਭੱਜ ਗਏ, ਦੋ ਫਾਇਰ ਕੱਢੇ, ਗੱਡੀ ਲੈ ਕੇ ਭੱਜ ਗਏ, ਵਿੱਚੇ ਫੋਨ।
ਕੋਈ ਰੰਜਿਸ਼ ਤੇ ਨਹੀਂ ਤੁਹਾਡੇ ਨਾਲ?
ਨਾ ਨਾ, ਗੱਲ ਹੀ ਕੋਈ ਨਹੀਂ ਯਾਰ, ਇਹ ਵੀ ਚੰਗੇ ਭਲੇ ਆਇਆ। ਰੰਜਿਸ਼ ਤਾਂ ਹੁੰਦੀ ਨਾ ਜੇ ਪਹਿਲਾਂ ਇੱਥੇ ਖੜਾ ਹੁੰਦਾ ਤੇ ਕੋਈ।
ਤੇ ਕੋਈ ਮੌਕੇ ਦੇ ਉੱਤੇ ਹੋਰ ਖੜੇ ਸੀਗੇ ਕਿ ਮੌਕੇ ਤੇ ਹੋਰ ਕਿਸੇ ਨੇ ਵੇਖਿਆ?
ਦੋ ਮੁੰਡੇ ਆ, ਇੱਕ ਇਹ ਮੁੰਡਾ ਹੈ, ਇੱਕ ਨੂਰ ਮੇਰਾ ਬੇਟਾ।
ਫਾਇਰ ਜਦੋਂ ਕੱਢੇ ਤੇ ਫਿਰ ਇਹ ਵੀ ਲਾਂਭੇ ਸ਼ਾਂਭੇ ਹੋ ਗਏ ਜਦੋਂ।
ਭਾਜੀ, ਕੀ ਗੱਲ ਕੀ ਗੱਲਬਾਤ ਹੋਈ ਕੋਈ?
ਗੱਲਬਾਤ ਭਾਜੀ, ਮੈਂ ਚੱਲ ਗਿਆ ਉਧਰੋਂ, ਭਾਈ ਉਹਨਾਂ ਗੱਡੀ ਇੱਥੇ ਸਟਾਰਟ ਕੀਤੀ ਤੇ ਮੈਂ ਉਧਰੋਂ ਆਪਣਾ ਕਿੱਟ ਲੈ ਕੇ ਮੰਨਦਾ ਪਿਆ ਸੀ ਉਹਨੂੰ, ਤੇ ਤਿੰਨ ਜਣੇ ਮੁੰਡੇ ਮੈਂ ਉਹ ਵੇਖਦਾ ਪਿਆ ਤੇ ਮੋਟਰਸਾਈਕਲ ਇੱਥੇ ਲਾਇਆ ਤੇ ਇੱਕ ਇੱਕ- ਇੱਕ ਅਧਲੀ ਸਾਈਡ ਹੋ ਗਏ ਤੇ ਦੋ ਮਰ ਗਏ ਸਾਈਡ ਹੋ ਗਏ ਤੇ ਫਾਇਰ ਮਾਰਿਆ ਤੇ ਗੱਡੀ ਲੈ ਕੇ ਚੱਲ ਗਏ।
ਇਕੱਠੇ ਆਏ ਅੰਦਰੋਂ ਤਿੰਨ ਜਣੇ।
ਕਿੰਨੇ ਫਾਇਰ ਕੀਤੇ ਜੀ?
ਦੋ ਫਾਇਰ।
ਦੋ ਫਾਇਰ ਕੀਤੇ?
ਹਾਂਜੀ।
ਕਿੰਨੀ ਕੁ ਏਜ ਲੱਗਦੀ ਹੈ ਕਿ ਬੰਦੇ?
ਪਤਾ ਨਹੀਂ ਹੁਣ ਕਹਿ ਨਹੀਂ ਸਕਦੇ, ਮੈਂ ਤਾਂ ਥੋੜਾ ਦੂਰ ਸੀਗਾ।
ਕੋਈ ਚੌਵੀ ਪੱਚੀ ਸਾਲ, ਪੱਚੀ ਛੱਬੀ ਸਾਲ ਲੱਗ ਸਕਦੀ ਹੈ।
ਪੱਚੀ ਛੱਬੀ ਸਾਲ ਦੇ ਲੱਗਦੇ ਸੀ।
ਪੱਚੀ ਪੱਚੀ ਤੀਹ ਤੀਹ ਦੇ ਵਿੱਚ ਵਿੱਚ ਮੂੰਹ ਬੰਨੇ ਹੋਏ।
ਗੱਡੀ ਦਾ ਨੰਬਰ ਕੀ ਹੈ ਤੁਹਾਡੀ ਦਾ?
ਬੀਬੀ ਪੈਂਤੀ ਐਫ ਏ ਐਫ ਚੁਰੰਜਾ ਜ਼ੀਰੋ ਨੌਂ।
ਕਿਹੜਾ ਮੇ ਕਿਹੜਾ ਵਾ ਜੀ ਉਹ ਗੱਡੀ ਕਿਹੜੀ ਆ?
ਜਿੰਨ।
ਜਿੰਨ ਆ ਜੀ।
ਹਾਂਜੀ।